ਹਾਂਜੀ, ਉੱਨੀ ਸੌ ਬਾਈ ਦਾ।
ਉੱਨੀ ਸੌ ਬਾਈ ਸਨ ਜਿਹਦਾ ਦੀਵਾ ਵਾ ਬਰਗਿੰਮੰਗ ਦਾ।
ਲਿਖਿਆ ਹੋਇਆ। ਉੱਨੀ ਸੌ ਬਾਈ ਲਿਖਿਆ ਹੋਇਆ ਇਹ। ਆਹ ਲਿਖਿਆ ਉੱਨੀ ਸੌ ਬਾਈ। ਆਹ ਬਰਮਿੰਘਮ ਲਿਖਿਆ ਹੋਇਆ। ਬਰਮ- ਇਹ ਵੀ ਬਰਮਿੰਘਮ ਆ, ਉੱਤੇ ਮੋਟੇ ਮੋਟੇ ਅੱਖਰਾਂ 'ਚ ਲਿਖਿਆ ਹੋਇਆ ਬਰਮਿੰਘਮ। ਇਹ ਵੀ ਮੇਡ ਇਨ ਇੰਗਲੈਂਡ, ਅੰਗਰੇਜ਼ਾਂ ਦੇ ਵੇਲੇ ਦਾ। ਇਹ ਵੀ ਉਹਨਾਂ ਵੇਲਿਆਂ ਦਾ। ਆਹ ਜਿਹੜੀਆਂ ਚੀਜ਼ਾਂ ਹੈ, ਇਹਨਾਂ 'ਚ ਪੁਰਾਣੇ ਜ਼ਮਾਨੇ ਜਦੋਂ ਬਰਾਤਾਂ ਆਉਂਦੀਆਂ ਸੀ, ਇਹਨਾਂ 'ਚ ਅਤਰ ਫਲੇਲ ਪਾ ਕੇ ਨਾ ਉਹਨਾਂ ਦੇ ਸਵਾਗਤ ਲਈ, ਮਹਿਮਾਨਾਂ ਦੇ ਸਵਾਗਤ ਲਈ ਇਹ ਜਿਹੜੀ ਆ ਐਂ ਕਰਕੇ ਛਿੜਕਿਆ ਜਾਂਦਾ। ਪਰ
ਹਾਂਜੀ, ਅੱਜ ਕੱਲ ਤੇ ਜਦੋਂ ਕਿਸੇ ਦੇ ਘਰੇ ਰੋਟੀ ਪੱਕਦੀ ਆ ਨਾ, ਤੇ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਵਾਲੇ ਨੇ ਰੋਟੀ ਖਾਧੀ ਆ ਤੇ ਕਿਹੜੇ ਵੇਲੇ ਨਹੀਂ ਖਾਧੀ। ਸੋ ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਚੁੱਲ੍ਹਾ ਤਪਦਾ ਸੀ ਨਾ, ਤੇ ਸੱਤਵੇਂ ਅੱਠਵੇਂ ਘਰ ਵੀ ਪਤਾ ਲੱਗ ਜਾਂਦਾ ਸੀ ਵੀ ਧੂਏ ਤੋਂ ਕਿ ਭਾਈ ਉਹ ਰੋਟੀ ਪਕਾਉਣ ਲੱਗ ਪਏ ਆ। ਤੇ ਅੱਜ ਕੱਲ ਦੇ ਉਹ ਕੰਪੈਰੀਜ਼ਨ ਨਾਲ ਵੇਖੀਏ ਤੇ ਆਪਾਂ ਉਹੋ ਜਿਹੇ ਰਹੇ ਵੀ ਨਹੀਂ ਆ। ਸੋ ਇਹ ਪੁਰਾਣਾ ਡੈਸ਼ਬੋਰਡ ਸਰਦਾਰ ਜੀ ਨੇ ਤਿਆਰ ਕੀਤਾ ਵਾ ਪੁਰਾਣੇ ਚੁੱਲ੍ਹੇ ਚੌਂਕੇ ਦਾ। ਉਦੋਂ ਤੁਹਾਨੂੰ ਪਤਾ ਫਰਿੱਜਾਂ ਫਰੂਜਾਂ ਨਹੀਂ ਹੁੰਦੀਆਂ ਤੇ ਦੁੱਧ ਗਰਮ ਕਰਕੇ, ਅੱਜ ਕੱਲ ਫਰਿੱਜ ਰੱਖਿਆ ਜਾਂਦਾ, ਉਦੋਂ ਦੁੱਧ ਗਰਮ ਕਰਕੇ ਇੱਥੇ ਹੀ ਰੱਖ ਦਿੱਤਾ ਜਾਂਦਾ ਸੀ। ਜਿਹੜਾ ਟੋਟਲ ਸਾਰਾ ਘਰ ਸੀ ਨਾ, ਜਿਹੜਾ ਫੋਕਸ ਰਸੋਈ ਤੇ ਹੁੰਦਾ ਸੀ, ਉਦੋਂ ਸਾਰਾ ਸਾਰਾ ਦਿਨ ਦੁੱਧ ਕੱਢਦਾ ਰਹਿਣਾ, ਬੀਬੀਆਂ ਨੇ ਚੁੱਲ੍ਹੇ ਚੌਂਕੇ ਤੇ ਹੀ ਰਹਿਣਾ ਸਾਰਾ ਦਿਨ, ਚਾਵਾਂ ਵੀ ਚੁੱਲ੍ਹੇ ਤੇ ਬਣਨੀਆਂ, ਪ੍ਰਸ਼ਾਦੇ ਚੁੱਲ੍ਹਿਆਂ ਤੇ। ਅੱਜ ਬੀਬੀਆਂ ਆਹ ਕਾਰਾਗਰੀ ਆਪਣੇ ਹੱਥਾਂ ਨਾਲ ਕਰ ਲੈਂਦੀਆਂ ਸੀਗੀਆਂ। ਇਹ ਪਹਿਲਾ ਪੁਰਾਣਾ ਸਮੇਂ ਦੇ ਚੁੱਲ੍ਹੇ ਚੌਂਕਿਆਂ ਦਾ ਦ੍ਰਿਸ਼ ਆ। ਸੋ ਬਾਕੀ ਦੂਜੇ ਬੰਨੇ ਆ ਜਾਈਏ ਆਪਾਂ ਤੇ ਉਧਰ ਤੇ ਖਜ਼ਾਨਾ ਹੀ ਪਿਆ ਵਾ ਨਾ, ਉਹ ਤੇ ਦੇਸ਼ਾਂ ਨਹੀਂ, ਆਪਣੇ ਦੇਸ਼ ਨਹੀਂ, ਵਿਦੇਸ਼ਾਂ ਦਾ ਹੀ ਖਜ਼ਾਨਾ ਪਿਆ ਵਾ, ਵਿਰਸਾ ਪਿਆ ਵਾ। ਆਹ ਇੱਕ ਬੜੀ ਅਨੋਖੀ ਚੀਜ਼ ਆ, ਆਹ ਇੱਕ ਬੜੀ ਅਨੋਖੀ ਚੀਜ਼ ਆ। ਇਹ ਵੇਖਣ ਨੂੰ ਤੇ ਪਤਾ ਨਹੀਂ ਕੀ ਲੱਗਦਾ ਜੀ ਭਾਂਡੇ ਦਾ, ਸ਼ਾਇਦ ਤੁਸੀਂ ਵੀ ਜੱਜ ਨਹੀਂ ਕਰ ਪਾਓਗੇ। ਸੋ ਮੈਂ ਇੱਕ ਦੱਸ ਦਿਆਂ ਕਿ ਇਹ ਅੰਗਰੇਜ਼ਾਂ ਦੇ ਸਮੇਂ ਦਾ ਰੂਮ ਹੀਟਰ ਆ, ਨਾ ਕੋਈ ਤਾਰ ਆ। ਸੋ ਜੇ ਆਪਾਂ ਢੱਕਣ ਨੂੰ ਚੁੱਕੀਏ ਤੇ ਇਹਦੇ ਵਿੱਚ ਸਪਰਿੰਗ ਲੱਗਾ ਵਾ ਜਿਹੜਾ ਕਿ ਹੀਟ ਦਿੰਦਾ ਵਾ। ਅੰਗਰੇਜ਼ਾਂ ਦੇ ਸਮੇਂ ਦਾ ਵੇਖ ਲਓ ਵੀ ਉਸ ਸਮੇਂ ਦੀ ਕਾਢ ਵੀ ਰੂਮ ਨੂੰ ਗਰਮ ਕਰਨ ਵਾਸਤੇ ਤਿਆਰ ਕੀਤੀ ਗਈ ਸੀ ਅੰਗਰੇਜ਼ਾਂ ਦੇ ਸਮੇਂ ਦੀ। ਸੋ ਇਹ ਵੀ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੀ ਆ। ਸੋ ਬਾਕੀ ਆਪਣੇ ਵਿਰਸੇ ਦੇ ਨਾਲ ਪੁਰਾਤਨ ਮਧਾਣੀਆਂ, ਜਿਨ੍ਹਾਂ ਦੇ ਨਾਲ ਲੱਸੀ ਬਣਦੀ, ਖੇਤਾਂ 'ਚ ਹਲ ਵਗਦੇ ਜਾਂਦੀ ਸੀ। ਸੋ ਅੱਜ ਕੱਲ ਤੇ ਠੰਡੇ ਲਿਮਕਿਆਂ ਤੋਂ ਨਹੀਂ ਸਾਨੂੰ ਵਿਹਲ ਮਿਲਦੀ। ਤੇ ਸੋ ਜਿਨ੍ਹਾਂ ਦੇ ਕੋਲ ਆਪਾਂ ਆਏ ਆ, ਸਰਦਾਰ ਜੀ ਨੇ ਉਪਰਾਲਾ ਕੀਤਾ ਵਾ, ਕਾਫੀ ਲੰਮੇ ਸਮੇਂ ਤੋਂ ਇਹਨਾਂ ਨੂੰ ਪੁਰਾਤਨ ਚੀਜ਼ਾਂ ਇਕੱਠੀਆਂ ਕਰਨ ਦੇ ਵਿੱਚ ਕਾਫੀ ਇਹਨਾਂ ਦਾ ਖਰਚਾ ਵੀ ਹੋਇਆ ਤੇ ਕਾਫੀ ਇਹਨਾਂ ਨੇ ਭੱਜ ਦੌੜ ਵੀ ਕੀਤੀ ਆ। ਜਿਹੜੀਆਂ ਚੀਜ਼ਾਂ ਆਪਾਂ ਵੇਖ ਰਹੇ ਆ, ਇਹ ਇਕੱਲਾ ਪੰਜਾਬ ਦਾ ਵਿਰਸਾ ਹੀ ਨਹੀਂ ਆ, ਇਹ ਵਿਦੇਸ਼ਾਂ ਦੀਆਂ ਚੀਜ਼ਾਂ ਵੀ ਆ, ਇੰਗਲੈਂਡ ਦੀਆਂ ਬੜੀਆਂ ਚੀਜ਼ਾਂ ਤੁਹਾਨੂੰ ਵਿਖਾਉਂਦੇ ਆ।
ਸੋ ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਇਹ ਸਰਦਾਰ ਜੀ ਬੜੀ ਵੱਡੀ ਚੀਜ਼ ਹੈ, ਬੜਾ ਵੱਡਾ ਖਜ਼ਾਨਾ ਵਾ ਜਿਹੜਾ ਅਸੀਂ ਵੇਖ ਰਹੇ ਹਾਂ।
ਠੀਕ ਹੈ ਜੀ, ਧੰਨਵਾਦ।
ਤੇ ਸੋ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਇਹ ਸਾਨੂੰ ਇਹ ਚੀਜ਼ਾਂ ਦਿਖਾਉਣ ਲਈ।
ਹਾਂਜੀ ਹਾਂਜੀ ਮਿਹਰਬਾਨੀ।
ਤੁਹਾਡਾ ਬਹੁਤ ਯੋਗਦਾਨ ਆ। ਸੋ ਮੈਂ ਆਹ ਦੇਖ ਰਿਹਾ, ਇਹ ਕੀ ਹੈ ਜੀ? ਇਹ ਚੀਜ਼ਾਂ ਦਿਖਾਇਓ ਤੁਸੀਂ।
ਇਹ ਜੀ ਪਿਛਲੇ ਜ਼ਮਾਨੇ 'ਚ ਲੋਕ ਜਦੋਂ ਵਿਆਹਾਂ ਸ਼ਾਦੀਆਂ ਦੇ ਵਿੱਚ ਕੋਈ ਪ੍ਰੋਗਰਾਮ ਚੱਲਦੇ ਸੀ ਤੇ ਉਹ ਜਦੋਂ ਰੋਟੀ ਅੱਗੇ ਵਰਤਾਈ ਜਾਂਦੇ, ਸਬਜ਼ੀ ਵਰਤਾਈ ਜਾਂਦੇ ਸੀ, ਤੇ ਇਹ ਘਿਓ ਦੀ ਦੱਸਦੇ ਭਰੀ ਹੁੰਦੀ ਸੀ ਤੇ ਉਹ ਪਿੱਛੋਂ ਐ ਘਿਓ ਪਾਈ ਆਉਂਦੇ ਹੁੰਦੇ ਸੀ ਪ੍ਰਾਹੁਣਿਆਂ ਨੂੰ, ਮਹਿਮਾਨਾਂ ਨੂੰ ਘਿਓ।
ਹਾਂਜੀ, ਇਹ ਇਹ ਸਿਰਫ ਘਿਓ ਪਾਉਣ ਲਈ ਸਬਜ਼ੀ 'ਚ ਰੱਖਿਆ ਸੀਗਾ ਜੀ।
ਹਾਂਜੀ ਹਾਂਜੀ, ਇਹ ਰੱਖਿਆ ਇੱਕ ਜਣਾ ਘਿਓ ਮਗਰੋਂ ਜਿਹੜਾ ਉਹ ਸਾਰੇ ਪਰਿਵਾਰ ਨੂੰ ਵਿਆਹਾਂ ਸ਼ਾਦੀਆਂ 'ਚ। ਉਦੋਂ ਆਹ ਹੋਣ ਵਾਲੇ ਫਾਸਟ ਫੂਡ ਤੇ ਇਹ ਤੇ ਚੀਜ਼ਾਂ ਹੀ ਨਹੀਂ ਸੀ, ਤੇ ਉਦੋਂ ਤਾਂ ਦੁੱਧ, ਘਿਓ, ਦਹੀਂ, ਲੱਸੀ ਸੀ।
ਹਾਂਜੀ ਹਾਂਜੀ, ਇਹ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਪੁਰਾਣੀ ਆ ਚੀਜ਼ ਗੱਲ ਆ ਜੀ?
ਇਹ ਇਸ ਕੰਮ ਲਈ। ਇਹ ਬਿਲਕੁਲ ਜ਼ਿਆਦਾ ਜੀ, ਹੁਣ ਤੁਹਾਨੂੰ ਪਤਾ ਵੀ ਪੰਜਾਹ ਸਾਲ ਪਹਿਲਾਂ ਤਾਂ ਸਟੀਲ ਆ ਗਈ ਸੀ ਤੇ ਉਦੋਂ ਪਹਿਲਾਂ ਤਾਂ ਅੰਗਰੇਜ਼ਾਂ ਦੇ ਟਾਈਮ ਜਾਂ ਉਦੋਂ ਵੀ ਹੀ ਪਹਿਲਾਂ ਦੀਆਂ, ਕਿਉਂਕਿ ਮੇਰੇ ਕੋਲ ਢਾਈ ਸੌ ਸਾਲ ਤੱਕ ਪੁਰਾਣੇ ਭਾਂਡੇ, ਆਈਟਮਾਂ ਜਿਹੜੀਆਂ ਮੁਗਲ ਕਾਲ ਦੀਆਂ ਵੀ ਆਈਟਮਾਂ ਤੇ ਬ੍ਰਿਟਿਸ਼ ਕਾਲ ਆ।
ਕਾਫੀ ਪੁਰਾਤਨ ਹੈ ਜੀ।
ਹੁਣ ਸਾਬਣਦਾਨੀ ਹੈ, ਵੇਖੋ ਕਿਸੇ ਨੂੰ ਆਮ ਨੂੰ ਪਤਾ ਹੀ ਨਹੀਂ ਹੋਣਾ। ਇਹ ਵੀ ਉਹਨਾਂ ਵੇਲਿਆਂ ਦੀਆਂ ਸਾਬਣਦਾਨੀਆਂ ਆਹ ਸਾਬਣਦਾਨੀਆਂ, ਇਹ ਸੀਸੇ ਨੇ ਉਹਨਾਂ ਵੇਲਿਆਂ 'ਚ ਜਿਹੜੀਆਂ ਬੀਬੀਆਂ ਆਪਣਾ ਮੂੰਹ ਵੇਖਣ ਲਈ ਜਾਂ ਆਪਣੇ ਪਰਸਾਂ 'ਚ ਅੱਜ ਕੱਲ੍ਹ ਰੱਖਦੀਆਂ, ਉਦੋਂ ਆਹ ਸੀਸੇ ਹੁੰਦੇ ਸੀ ਆਵੇ।
ਹਾਂ, ਸਾਬਣ ਦਾ ਨਹੀਂ, ਤਕਰੀਬਨ ਢਾਈ ਸੌ ਸਾਲ ਪਹਿਲਾਂ ਦੀ ਗੱਲ।
ਕੋਈ ਸੌ ਸਾਲ, ਕੋਈ ਡੇਢ ਸੌ, ਕੋਈ ਦੋ ਸੌ, ਕੋਈ ਢਾਈ ਸੌ। ਆ ਵੀ ਆ ਵੀ ਜਿਹੜੇ ਸੀਸੇ ਹੁੰਦੇ ਸੀ, ਇਹ ਸਾਰੇ ਸ਼ਿੰਗਾਰ ਬਾਕਸ ਆ। ਆਹ ਬੱਚਿਆਂ ਨੂੰ ਉਹਨਾਂ ਵੇਲਿਆਂ ਤੇ ਜਾਂ ਵੈਸੇ ਮੁਲਾਜ਼ਮਾਂ ਕੋਲ ਹੁੰਦੀਆਂ ਸੀ, ਆਹ ਬੱਚਿਆਂ ਨੂੰ ਵਿਸਲਾਂ ਦਿੱਤੀਆਂ ਜਾਂਦੀਆਂ ਸੀ। ਹੁਣ ਆਹ ਜਿਹੜੀ ਐਨਕ ਹੈ, ਇਹ ਬਰਫ਼ ਦੇ ਵਿੱਚ ਲਾਉਣ ਵਾਲੀ ਐਨਕ ਆ ਔਰ ਇਹਦੇ ਤੇ ਆ ਲਿਖਿਆ ਆ ਉੱਨੀ ਸੌ ਚਾਲੀ, ਇਹ ਤੁਸੀਂ ਉੱਨੀ ਸੌ ਬਤਾਲੀ ਆ ਪੜ੍ਹ ਸਕਦੇ ਹੋ
ਉੱਨੀ ਸੌ ਬਤਾਲੀ ਦੀ ਐਨਕ।
ਐਨਕ। ਇਹ ਆਰਮੀ ਦੀ ਐਨਕ ਆ ਤੇ ਇਹ ਸੈਕਿੰਡ ਵਰਲਡ ਵਾਰ ਦੀ ਆ। ਇਹ ਬਰਫੀਲੇ ਇਲਾਕੇ 'ਚ ਲਾਈ ਜਾਂਦੀ ਸੀ ਵੀ ਜਦੋਂ ਬਰਫੀਲਾ ਤੂਫਾਨ ਆਉਂਦਾ ਅੱਖਾਂ ਤੇ ਉਹ ਅੱਗੇ ਜਿਹੜੀ ਉਹ ਬਰਫ਼ ਜੀ ਨਾ ਜੰਮ ਜੇ, ਉੱਥੇ ਇਹ ਲਾਈ ਜਾਂਦੀ ਸੀ। ਆਹ ਉਹਨਾਂ ਵੇਲਿਆਂ ਦੀਆਂ ਜਿਹੜੀਆਂ ਹੈਗੀਆਂ ਇਹ ਸੁਰਮੇਦਾਨੀਆਂ।
ਆ ਸੁਰਮੇਦਾਨੀ ਹੈ ਜੀ।
ਹਾਂਜੀ ਹਾਂਜੀ, ਸੁਰਮੇਦਾਨੀਆਂ। ਇਹਨਾਂ ਵਿੱਚ ਉਹਨਾਂ ਵੇਲਿਆਂ ਦੇ ਉਹ ਗੁਲ- ਜਿਹੜੇ ਹੁੰਦੇ ਸੀ ਰੰਗ ਰੁੰਗ ਜਾਂ ਜਿਸ ਤਰ੍ਹਾਂ ਇਹਨਾਂ ਦੇ ਵਿੱਚ ਇਹ ਪਾਏ ਜਾਂਦੇ।
ਆ ਟਿਫਨ ਕਿਹੜੇ ਵੇਲੇ ਦਾ ਜੀ?
ਹਾਂਜੀ, ਇਹ ਵੀ ਇਹ ਥੱਲੇ ਆ ਕੋਲੇ ਪੈਂਦੇ ਸੀ ਤੇ ਉੱਤੇ ਰੋਟੀ ਸੀ।
ਆ ਟਿਫਨ ਬੜਾ ਵੱਡਾ ਹੈ, ਕਿਹੜੇ ਵੇਲੇ ਦਾ ਜੀ?
ਹੁਣ ਜਿੱਥੋਂ ਲੈ ਕੇ ਆਇਆ ਉਹਦੀ ਜ਼ਬਾਨੀ ਵੀ ਬਰਮਾ ਯੁੱਧ ਵੇਲੇ ਦਾ ਹੈ।
ਅੱਛਾ, ਬਰਮਾ ਯੁੱਧ ਵੇਲੇ ਦਾ ਏ।
ਹਾਂ, ਉਦੋਂ ਦਾ ਅੱਗੋਂ ਆਪਾਂ ਨਹੀਂ ਕੋਈ ਕਹਿ ਸਕਦੇ ਕੋਈ ਲਿਖਿਆ ਇਹਦੇ ਤੇ ਕੁਛ ਨਹੀਂਗਾ। ਤੇ ਆਹ ਜਿਹੜੇ ਹੁੰਦੇ ਸੀ, ਆਹ ਸਾਰੇ ਸ਼ਿੰਗਾਰ ਬਾਕਸ ਹੁੰਦੇ ਸੀ। ਇਹਦੇ ਬਾਰੇ ਵੀ ਉਹਨਾਂ ਸੈਕਿੰਡ ਵਰਲਡ ਵਾਰ ਦੱਸਿਆ ਹੈ ਵੀ ਇਹ ਫੋਲਡਿੰਗ ਸਟੋਵ ਆ। ਉਹਨਾਂ ਵੇਲਿਆਂ 'ਚ ਫੌਜੀ ਜਵਾਨ ਜਿਹੜੇ ਆ ਉਹ ਥੋੜਾ ਜਿਹਾ ਸਮਾਨ ਲਿਜਾਣਾ ਹੁੰਦਾ ਸੀ ਤੇ ਐਦਾਂ ਜਾ ਕੇ ਉਹ ਆਪਦੇ ਮੋਰਚੇ 'ਚ ਰੱਖ ਲੈਂਦੇ ਸੀ ਚੀਜ਼ ਵਗੈਰਾ ਜਾਂ ਸੁੱਕੀ ਚੀਜ਼ ਰਸ ਲੈ ਜਾਣੀ ਤੋਂ ਗਰਮ ਕਰਕੇ ਤੇ ਮੁੜ ਕੇ ਇੱਥੋਂ ਇਹਨੂੰ ਫੋਲਡ ਕਰਕੇ। ਆਹ ਵੀ ਨਾਲ ਲੱਗੀ ਹੋਈ, ਉਹ ਲੱਭ ਨਹੀਂ ਰਹੀ ਵਿੱਚ ਆ ਸਾਰਾ ਕੁਛ ਇਹਦਾ ਸਿਸਟਮ ਹੈਗਾ।
ਸਟੋਵ ਹੈ ਜੀ ਇਹ ਉਸ ਸਮੇਂ ਦਾ।
ਸਟੋਵ ਆ ਸੈਕਿੰਡ ਵਰਲਡ ਵਾਰ।
ਹਾਂਜੀ ਹਾਂਜੀ,
ਆਹ ਵੀ ਉਹਨਾਂ ਵੇਲਿਆਂ ਦਾ ਜਿਹੜੇ ਹੈਗੇ ਸੀ ਸੁਰਮੇਦਾਨੀਆਂ ਤੇ ਆਹ ਜਿਹੜਾ ਸੀਸਾ ਹੈ ਜਿਹੜਾ ਇਹਨਾਂ ਦਾ ਵੇਖਣ ਵਾਸਤੇ ਬੀਬੀਆਂ ਦੇ ਤਿਆਰ ਤਿਉਰ ਹੋਣ ਤੇ। ਤੇ ਹੁਣ ਆਹ ਜਿਹੜਾ ਇਹ ਦੀਵਾ ਹੈ, ਆਹ ਜਿਹੜਾ ਹੈਗਾ ਇਹ ਮੇਡ ਇਨ ਆਸਟ੍ਰੇਲੀਆ ਹੈ।
ਸਹੀ। ਅੱਛਾ, ਇਹ ਆਸਟ੍ਰੇਲੀਆ ਦਾ ਦੀਵਾ ਵਾ ਪੁਰਾਤਨ।
ਹਾਂ, ਆਹ ਵੀ ਲਿਖਿਆ ਹੋਇਆ, ਪੜ੍ਹ ਸਕਦੇ ਜੀ ਤੁਸੀਂ, ਆਸਟ੍ਰੇਲੀਆ, ਮੇਡ ਇਨ ਆਸਟ੍ਰੇਲੀਆ ਹੈ।
ਹੂੰ
ਆਹ ਜਿਹੜਾ ਹੈਗਾ ਇਹ ਇਹ ਦੂਜਾ ਹੈਗਾ ਇੱਕ ਹਾਂਗਕਾਂਗ ਦਾ। ਇਹ ਇਸ ਤਰ੍ਹਾਂ ਸੀ ਵੀ ਇਹ ਦੀਵੇ ਨੂੰ ਆਪਾਂ ਇਦਾਂ ਚਲਾ ਰਹੇ ਹਾਂ ਨਾ, ਬਾਹਰ ਰੱਖਿਆ ਆਪਾਂ ਰੋਟੀ ਪਾਣੀ ਖਾ ਰਹੇ ਹਾਂ ਜਾਂ ਜਿੱਦਾਂ ਵੀ, ਤੇ ਬਾਅਦ 'ਚ ਇਸੇ ਦੀਵੇ ਨੂੰ ਜਦੋਂ ਅੰਦਰ ਲਿਜਾਣਾ ਨਾ, ਇਹਨੂੰ ਮੁੜ ਕੇ ਇੱਥੋਂ ਇੰਜ ਕਰ ਦਈਦਾ, ਇੰਜ ਕਰਕੇ ਇੰਜ ਕਰਕੇ ਤੇ ਇੱਥੋਂ ਇਹ ਕੰਧ ਦੇ ਨਾਲ ਲੱਗ ਜਾਂਦਾ।
ਹੂੰ ਠੀਕ ਹੈ ਜੀ।
ਹਾਂ, ਇਹ ਇਹ ਹੈਗਾ ਇਹ ਹਾਂਗਕਾਂਗ ਦਾ। ਆਹ ਵੇਖੋ ਜੀ, ਲੰਡਨ ਲਿਖਿਆ ਆ, ਮੇਡ ਇਨ ਲੰਡਨ। ਇਹ ਬ੍ਰਿਟਿਸ਼ ਕਾਲ ਦਾ, ਲੰਡਨ ਦਾ ਬਣਿਆ ਆ।
ਅੱਛਾ, ਇਹ ਲੰਡਨ ਦਾ ਹੀ।
ਆਹ ਜਿਹੜਾ ਹੈਗਾ ਇਹ ਬਰਮਿੰਘਮ ਦਾ ਹੈ। ਇਹ ਹਾਂ ਉੱਨੀ ਸੌ ਬਾਈ ਦਾ ਆ ਵੀ, ਉੱਨੀ ਸੌ ਬਾਈ ਸੰਨ ਲਿਖਿਆ।
ਅੱਛਾ, ਉੱਨੀ ਸੌ ਬਾਈ ਦਾ ਦੀਵਾ।
ਹਾਂਜੀ ਹਾਂਜੀ, ਆਹ ਬਰਮਿੰਘਮ ਲਿਖਿਆ ਹੈ।
ਠੀਕ ਹੈ ਜੀ।
ਉੱਨੀ ਸੌ ਬਾਈ ਦਾ ਇਹ ਵੀ ਅੰਗਰੇਜ਼ਾਂ ਦੇ। ਹਾਂਜੀ ਹਾਂਜੀ, ਉੱਨੀ ਸੌ ਬਾਈ ਦਾ,
ਉੱਨੀ ਸੌ ਬਾਈ ਸਨ ਜਿਹਦਾ ਦੀਵਾ ਵਾ।
ਉੱਨੀ ਸੌ ਬਾਈ ਲਿਖਿਆ ਹੋਇਆ ਇਹ। ਆਹ ਲਿਖਿਆ ਉੱਨੀ ਸੌ ਬਾਈ। ਆਹ ਬਰਮਿੰਘਮ ਲਿਖਿਆ ਹੋਇਆ, ਬਰਮਿੰਘਮ। ਆਹ ਉੱਤੇ ਲਿਖਿਆ ਵੀ ਕੈਰੋਸੀਨ ਤੇ ਚੱਲਣ ਵਾਲਾ। ਇਹ ਵੀ ਦੀਵਾ ਹੁੰਦਾ ਸੀ ਜੀ। ਇਹਨੂੰ ਇੱਥੋਂ ਆ ਕੱਢ ਕੇ ਨਾ, ਇੱਥੋਂ ਇਹਦੇ 'ਚ ਤੇਲ ਪਾ ਲਿਆ ਜਾਂਦਾ ਸੀ ਤਾਂ ਕੰਧ ਦੇ ਵਿੱਚ ਛੇਕ ਵਗੈਰਾ ਕਰਕੇ ਇਹਦੇ ਇਹਦੇ 'ਚ ਵੱਟੀ ਲਾ ਦਿੱਤੀ ਜਾਂਦੀ ਸੀ ਤੇ ਇਹ ਨਾਲ ਐ ਕੰਧ ਨਾਲ ਟੰਗ ਦਿੱਤਾ ਜਾਂਦਾ।
ਕੰਧ ਨਾਲ ਟੰਗ ਦਿੱਤਾ ਜਾਂਦਾ ਜੀ। ਆ ਕੀ ਹੈ ਜੀ?
ਇਹ ਉਹਨਾਂ ਵੇਲਿਆਂ 'ਚ ਬੱਚਿਆਂ ਦਾ ਟਿਫਨ ਸੀ, ਬੱਚੇ ਜਦੋਂ ਸਕੂਲ ਰੋਟੀ ਲੈ ਕੇ ਜਾਂਦੇ ਸੀ। ਇਹਨੂੰ ਸਫਰੀ ਗਲਾਸ ਕਹਿੰਦੇ ਸੀ। ਜਦੋਂ ਲੋਕ ਬਾਹਰ ਜਾਂਦੇ ਸੀ ਇਕੱਲਾ ਵਗੈਰਾ ਜਾਂ ਇੱਕ ਦੋ ਜਣੇ, ਇਹ ਗਲਾਸ ਨਾਲ ਲੈ ਜਾਂਦੇ ਸੀ ਤੇ ਇੱਥੋਂ ਬੰਨ੍ਹ ਕੇ ਤੇ ਖੂਹਾਂ ਦੇ ਵਿੱਚੋਂ ਪਾਣੀ ਕੱਢ ਕੇ ਤੇ ਉਹ ਪਾਣੀ ਪੀ ਪੂ ਲੈਂਦੇ ਸੀ, ਮੂੰਹ ਹੱਥ ਧੋ ਲੈਂਦੇ ਸੀ ਮਾੜਾ ਮੋਟਾ ਜਿੰਨਾ ਕੁ।
ਸਿੰਗਲ ਬੰਦਾ ਜੀ।
ਉਹਦੇ ਵਿੱਚ ਆਪਦੀ ਰੱਸੀ ਰੱਖੀ ਹੁੰਦੀ ਸੀ।
ਹਾਂਜੀ ਹਾਂਜੀ।
ਹੁਣ ਆਹ ਵੀ ਜਿਹੜਾ ਇਹ ਇਹ ਵੀ ਉੱਧਰ ਦਾ ਹੀ ਹੈ। ਇਹਨੂੰ ਵੀ ਤੁਸੀਂ ਵੇਖੋ, ਇਹ ਜਿਹੜਾ ਹੈਗਾ ਇਹ ਇਹ ਵੀ ਬਰਮਿੰਘਮ ਆ, ਉੱਤੇ ਮੋਟੇ ਮੋਟੇ ਅੱਖਰਾਂ 'ਚ ਲਿਖਿਆ ਆ ਬਰਮਿੰਘਮ। ਇਹ ਵੀ ਮੇਡ ਇਨ ਇੰਗਲੈਂਡ, ਅੰਗਰੇਜ਼ਾਂ ਦੇ ਵੇਲੇ ਦਾ।
ਇਹ ਵੀ ਦੀਵਾ ਹੀ ਜੀ।
ਹਾਂਜੀ, ਦੀਵਾ ਨਾ। ਆਹ ਵੀ ਸੁਰਮੇਦਾਨੀ ਆ ਜੀ। ਇਹ ਵੀ ਉਹਨਾਂ ਵੇਲਿਆਂ ਦੀ ਕੋਈ ਡੇਢ ਦੋ ਸੌ ਸਾਲ ਪੁਰਾਣੀ ਆ। ਹੈਂਡਮੇਡ ਕਢਾਈ ਇਹਦੀ ਤੇ ਇਹ ਵੀ ਸੁਰਮੇਦਾਨੀ, ਇਹਦਾ ਆਹ ਸੁਰਮਚੂਜਾ ਗਵਾ ਗਿਆ। ਆਹ ਵੀ ਜਿਹੜਾ ਉਧਰ ਦਾ ਮੇਡ ਇਨ ਇੰਗਲੈਂਡ ਆ, ਅੰਗਰੇਜ਼ਾਂ ਦੇ ਟਾਈਮ।
ਮੇਡ ਇਨ ਇੰਗਲੈਂਡ ਦੇ। ਇਹ ਜੀ ਸਾਰੇ ਇੰਗਲੈਂਡ ਦੇ ਦੀਵੇ ਆ।
ਆਹ ਕੈਰੋਸੀਨ ਤੇ ਚੱਲਣ ਵਾਲੇ ਨਿੱਕੇ ਨਿੱਕੇ ਸਟੋਵ ਆ ਜੀ, ਛੋਟੇ ਮੋਟੇ ਕੰਮ ਲਈ। ਇਹ ਕੈਰੋਸੀਨ ਤੇ ਚੱਲਦੇ ਸੀ। ਇਹ ਵੀ ਉਹਨਾਂ ਵੇਲਿਆਂ ਦਾ। ਆਹ ਜਿਹੜੀਆਂ ਚੀਜ਼ਾਂ ਹੈ, ਇਹਨਾਂ 'ਚ ਪੁਰਾਣੇ ਜ਼ਮਾਨੇ ਜਦੋਂ ਬਰਾਤਾਂ ਆਉਂਦੀਆਂ ਸੀ, ਇਹਨਾਂ 'ਚ ਅਤਰ ਫਲੇਲ ਪਾ ਕੇ ਨਾ ਉਹਨਾਂ ਦੇ ਸਵਾਗਤ ਲਈ, ਮਹਿਮਾਨਾਂ ਦੇ ਸਵਾਗਤ ਲਈ ਇਹ ਜਿਹੜੀ ਆ ਐਂ ਕਰਕੇ ਛਿੜਕਿਆ ਜਾਂਦਾ।
ਪਰਫਿਊਮ।
ਪਰਫਿਊਮ ਜਾਂ ਉਹਨਾਂ ਵੇਲੇ 'ਚ ਅਤਰ ਫਲੇਲ ਕਹਿੰਦੇ ਹੁੰਦੇ ਸੀ। ਅੱਜ ਕੱਲ੍ਹ ਤੇ ਆਪਾਂ ਕਹਿ ਦਿੰਦੇ ਸੈਂਟ, ਅਤਰ ਫਲੇਲ ਕਹਿੰਦੇ, ਉਹ ਪਾ ਕੇ ਤੇ ਐਂ ਕਰਕੇ ਬਰਾਤੀਆਂ ਦੇ ਉੱਤੇ ਛਿੜਕਿਆ ਜਾਂਦਾ।
ਹੂੰ ਸੈਂਟ ਕਹਿ ਦਿੰਦੇ ਆ।
ਇਹ ਉਹਨਾਂ ਵੇਲਿਆਂ ਦੀਆਂ ਚੀਜ਼ਾਂ। ਆਹ ਵੀ ਹੁਣ ਮੇਡ ਇਨ ਲੰਡਨ ਆ, ਆਹ ਉੱਤੇ ਲੱਗੀਆਂ ਹੋਈਆਂ ਸਟੈਂਪਾਂ ਸਾਰਿਆਂ ਦੇ ਜਿੰਨੇ ਵੀ ਹੈਗੇ ਆ। ਤੇ ਆਹ ਵੀ ਜਿਹੜਾ ਹੈਗੇ ਨੇ, ਇਹ ਸਟੋਪ ਆ ਉਹਨਾਂ ਵੇਲਿਆਂ ਦੇ।
ਇਹ ਵੀ ਸਟੋਪ ਹੈ ਜੀ।
ਇਹ ਵੀ ਆਹ ਵੀ ਲੈਂਪ ਆ ਸਾਰੇ, ਉਹ ਵੀ ਸਟੋਪ ਆ। ਆਹ ਵੀ ਬ੍ਰਿਟਿਸ਼ ਕਾਲ ਅੰਗਰੇਜ਼ਾਂ ਦੇ ਵੇਲੇ ਦਾ ਜੀ, ਹੈਂਡਮੇਡ ਕਢਾਈ ਆ। ਇਹ ਜਵੈਲਰੀ ਬਾਕਸ ਆ,
ਗਹਿਣੇ ਰੱਖਣ ਨੂੰ।
ਗਹਿਣੇ ਰੱਖਣ ਨੂੰ। ਆਹ ਵੀ ਸਾਰੇ ਜਵੈਲਰੀ ਬਾਕਸ ਹੀ ਆ। ਆਹ ਸਾਰੇ ਜਵੈਲਰੀ ਬਾਕਸ ਆ। ਆਹ ਜਦੋਂ ਖੂਹਾਂ ਦੇ ਵਿੱਚ ਬਾਲਟੀਆਂ ਡਿੱਗ ਪੈਂਦੀਆਂ ਸੀ ਨਾ ਖੂਹਾਂ 'ਚੋਂ, ਇਹ ਬਾਲਟੀਆਂ ਕੱਢਣ ਵਾਸਤੇ ਹੁੰਦਾ ਸੀ। ਜਦੋਂ ਉਹ ਬਾਲਟੀ ਡਿੱਗ ਪੈਣੀ, ਰੱਸੀ ਟੁੱਟ ਜਾਣੀ, ਇਹ ਫਿਰ ਪਾ ਕੇ ਤੇ ਖੂਹ 'ਚ ਲਮਕਾ ਕੇ ਤੇ ਇਹਨਾਂ ਨਾਲ ਉਹ ਬਾਲਟੀ ਵਗੈਰਾ ਕੱਢਦੇ।
ਜਦੋਂ ਖੂਹ ਚੱਲਦੇ ਹੁੰਦੇ ਸੀ ਨਾ, ਬਾਲਟੀ ਡਿੱਗ ਪੈਣੀ, ਰੱਸੀ ਟੁੱਟ ਜਾਣੀ, ਇਹਦੇ ਇਹਦੇ ਰਾਹੀਂ ਬਾਲਟੀ ਬਾਹਰ ਕੱਢ ਲੈਂਦੇ ਸੀ।
ਡਿੱਗ ਪੈਣੀ, ਖੂਹਾਂ 'ਚੋਂ ਪਾਣੀ ਭਰਦੇ ਬਾਲਟੀਆਂ ਨਾਲ, ਇਹਦੇ ਰਾਹੀਂ ਇਹਨਾਂ ਨੂੰ ਕੱਢਿਆ ਜਾਂਦਾ ਸੀ। ਇਹ ਵੀ ਸ਼ਿੰਗਾਰ ਬਾਕਸ ਸੀ ਆ। ਦੂਜੇ ਆਪਣੇ ਹੈਗੇ ਨੇ, ਕੀ ਨੂੰ ਆਂਦੇ ਆ, ਜਵੈਲਰੀ ਬਾਕਸ। ਆ ਵੀ ਆ ਵੀ ਜਵੈਲਰੀ ਬਾਕਸ ਆ, ਫੋਲਡਿੰਗ ਹੋ ਜਾਂਦਾ ਤੇ ਇਹਨੂੰ ਤੁਸੀਂ ਆਪਾਂ ਇੱਥੋਂ ਐਂ ਚੁੱਕਾਂਗੇ ਨਾ, ਇਹ ਐਡਾ ਐਡਾ ਹੋ ਜਾਏਗਾ ਵੀ। ਇਹ ਜਵੈਲਰੀ ਬਾਕਸ, ਅਲੱਗ-ਅਲੱਗ ਚੀਜ਼ਾਂ, ਕੋਈ ਸ਼ਿੰਗਾਰ ਬਾਕਸ ਦਾ ਜਾਂ ਜਵੈਲਰੀ, ਅਲੱਗ-ਅਲੱਗ ਚੀਜ਼ਾਂ ਰੱਖ ਕੇ ਇਹ ਫੇਰ ਇਸ ਤਰ੍ਹਾਂ ਇਸ ਤਰ੍ਹਾਂ ਹੀ ਹੋ ਜਾਂਦਾ ਸੀ।